ਆਉਣ ਲੱਗ ਗਈ ਹੈ। ਹੈ ਓ
ਹੂੰ ਹੂੰ।
ਯਾਰ, ਮੈਂ ਤੈਨੂੰ ਇੱਕ ਗੱਲ ਸੁਣਾਉਣਾ ਅੱਜ। ਜਿਹੜਾ ਸ਼ਿਵਲਿੰਗ ਹੈ ਨਾ, ਸ਼ਿਵਲਿੰਗ, ਕੁਆਰੀਆਂ ਕੁੜੀਆਂ ਵਰਤ ਧਰਦੀਆਂ, ਚਲੋ ਠੀਕ ਹੈ, ਪ੍ਰਮਾਤਮਾ ਨੂੰ ਮੰਨਣਾ ਚਾਹੀਦਾ, ਹੋਣਾ ਵੀ ਚਾਹੀਦਾ ਇੱਦਾਂ, ਪਰ ਕਦੇ ਵੀ ਸ਼ਿਵਲਿੰਗ ਦੇ ਕੁਆਰੇ ਧੀ ਪੁੱਤ ਨੂੰ ਦਰਸ਼ਨ ਨਹੀਂ ਕਰਨੇ ਚਾਹੀਦੇ। ਇਹ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਇਸ ਨੂੰ ਦੱਸਿਆ ਹੋਇਆ ਹੈ, ਹੋਰ ਗ੍ਰੰਥਾਂ ਦੇ ਅੰਦਰ ਵੀ ਦੱਸਿਆ ਹੋਇਆ, ਜੇ ਮੇਰੀ ਪੂਰੀ ਜਾਣਕਾਰੀ ਨਹੀਂ, ਪਰ ਕੁਆਰੇ ਧੀ ਪੁੱਤ ਨੂੰ ਦਰਸ਼ਨ ਨਹੀਂ। ਪਰ ਇੱਕ ਚੀਜ਼ ਸੋਚਣ ਵਾਲੀ ਹੈ, ਹਨਾ, ਲੋਕ ਕਹਿੰਦੇ ਆ ਪਰਦਾ ਪਰਦਾ ਪਰਦਾ। ਤੂੰ ਮੈਨੂੰ ਇੱਕ ਗੱਲ ਦੱਸ, ਪਰਦੇ ਦੀ ਉਹਦੇ 'ਚ ਕੀ ਪਰਦਾ? ਤੂੰ ਇੱਕ ਚੀਜ਼ ਜਦੋਂ ਉਹਨੂੰ ਦੇਖਦੇ ਆ, ਜਿਹੜੀ ਉਹ ਥੱਲੇ ਗਰੌਲ ਬਣਾਈ ਹੈ ਨਾ, ਉਹ ਜੋਨੀ ਬਣਾਈ ਹੈ, ਤੇ ਜਿਹੜਾ ਵਿੱਚ ਦੀ ਸ਼ਿਵਲਿੰਗ ਬਾਹਰ ਨਿਕਾਇਆ ਹੈਗਾ, ਉਹ ਇਹ ਇਹ ਚੀਜ਼ ਇਹ ਦ੍ਰਿਸ਼ਟੀ ਜਦੋਂ ਸਾਜੀ ਗਈ ਹੈ, ਜਾਣੀ ਅੰਦਰ ਆਤਮਾ ਨਾ ਜਿਹੜੀ ਉਹ ਦਿਖਾਈ ਗਈ ਹੈ ਆਪਣੀ। ਸ਼ਿਵਲਿੰਗ ਸਭ ਤੋਂ ਪਹਿਲਾਂ ਮਤਲਬ ਬਣਾਇਆ ਗਿਆ ਸੀਗਾ। ਸ਼ਿਵਲਿੰਗ ਚੀਜ਼ ਹੀ ਹੈ ਜੀ ਹੈ। ਪਹਿਲਾਂ ਸ਼ਿਵਲਿੰਗ ਦਾ ਤੇ ਜੋਨੀ ਦਾ ਮਤਲਬ ਜਿਹੜੀ ਚੀਜ਼ ਬਣਾਈ ਗਈ ਸੀ, ਉਸ ਤੋਂ ਬਾਅਦ ਦ੍ਰਿਸ਼ਟੀ ਹੈ ਜਿਹੜੀ ਇਹ ਸਾਜੀ ਗਈ ਹੈ। ਮੈਂ ਸਾਜਿਆ ਗਿਆ, ਮਨੋਹਰ ਸਾਜਿਆ ਗਿਆ। ਇਹ ਦੇਖ ਕੇ ਇਹ ਸਿਰਫ ਦੋ ਚੀਜ਼ਾਂ ਤੋਂ ਸਾਜੀ ਗਈ ਹੈ। ਇਹ ਨਾ ਸ਼ਿਵ ਜੀ ਨੇ ਵੀ ਬੈਠ ਕੇ ਕੰਪਿਊਟਰ ਤੇ ਪਹਿਲਾਂ ਸਾਰੀ ਚੀਜ਼ ਬਣਾਈ ਹੈ ਵੀ ਆਹ ਚੀਜ਼ ਪਹਿਲਾਂ ਬਣਾਈ ਹੈ। ਚੱਲ ਠੀਕ ਹੈ, ਇੰਨੀ ਜਾਣਕਾਰੀ ਬਹੁਤ ਹੈ, ਕੱਟ ਦੇ।